ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ ਤੇਈ ਸਤੰਬਰ ਤੇਈ ਸਤੰਬਰ ਦੋ ਹਜ਼ਾਰ ਚੌਵੀ ਤੇ ਟਾਈਮ ਕਰੀਬ ਸਾਢੇ ਸੱਤ ਦੇ ਹੋਣ ਜਾ ਰਹੇ ਨੇ ਸ਼ਾਮ ਦੇ। ਜਿੱਦਾਂ ਕਿ ਅੱਜ ਅਪਡੇਟ ਪਾਈ ਸੀ ਕਿ ਮੌਨਸੂਨ ਪੌਣਾਂ ਦੀ ਵਾਪਸੀ ਹੈ ਜਿਹੜੀ ਉਹ ਪੱਛਮੀ ਰਾਜਸਥਾਨ ਦੇ ਖੇਤਰਾਂ ਤੋਂ ਸ਼ੁਰੂ ਹੋ ਚੁੱਕੀ ਹੈ। ਅੱਜ ਅਗਲੇ ਚੌਵੀ ਅੜਤਾਲੀ ਘੰਟਿਆਂ ਦੌਰਾਨ ਪੰਜਾਬ ਜਾਂ ਹਰਿਆਣਾ ਜਾਂ ਰਾਜਸਥਾਨ ਦੇ ਜਿਹੜੇ ਬਾਕੀ ਖੇਤਰ ਨੇ, ਉਹਨਾਂ ਦੇ ਕੁਝ ਖੇਤਰਾਂ ਦੇ ਵਿੱਚੋਂ ਮੌਨਸੂਨ ਪੌਣਾਂ ਜਿਹੜੀਆਂ ਪਿੱਛੇ ਹਟਣੀਆਂ ਸ਼ੁਰੂ ਹੋ ਜਾਣੀਆਂ। ਹੁਣ ਇਹ ਨਹੀਂ ਹੈਗਾ ਵੀ ਮੀਂਹ ਨਹੀਂ ਪਊਗਾ, ਮੌਨਸੂਨ ਵਾਪਸੀ ਕਰ ਜਾਣਗੀਆਂ ਤਾਂ ਮੀਂਹ ਨਹੀਂ ਪਊਗਾ, ਇਦਾਂ ਦੀ ਪੋਸੀਬਿਲਿਟੀ ਨਹੀਂ ਹੈਗੀ। ਮੀਂਹ ਆਉਂਦੇ ਦਿਨਾਂ ਵਿੱਚ ਸੰਭਾਵਨਾ ਹੈਗੀ ਹੈਗੀ। ਮੌਨਸੂਨ ਪੌਣਾਂ ਭਾਵੇਂ ਵਾਪਸੀ ਕਰ ਜਾਣ, ਪਰ ਮੌਨਸੂਨ ਪੌਣਾਂ ਦੀ ਵਾਪਸੀ ਤੋਂ ਬਾਅਦ ਜਿਹੜਾ ਮੀਂਹਾਂ ਦਾ ਮਾਹੌਲ ਹੈਗਾ ਉਹ ਪੱਛਮੀ ਸਿਸਟਮਾਂ ਤੇ ਨਿਰਭਰ ਰਹਿੰਦਾ ਹੈਗਾ। ਜਿਹੜੇ ਸਿਆਲ ਦੇ ਮੀਂਹ ਹੁੰਦੇ ਨੇ ਜਾਂ ਜਿਹੜੇ ਗਰਮੀ ਦੇ ਮੀਂਹ ਹੁੰਦੇ ਨੇ, ਉਹ ਪੱਛਮੀ ਸਿਸਟਮਾਂ ਤੇ ਹੀ ਨਿਰਭਰ ਰਹਿੰਦੇ ਹੁੰਦੇ ਨੇ। ਤਾਂ ਹੁਣ ਪੱਛਮੀ ਸਿਸਟਮਾਂ ਦੀ ਜਿਹੜੀ ਚਾਲ ਆ ਥੋੜੀ ਵੱਧਦੀ ਵਿਖਾਈ ਦੇਊਗੀ ਤੇ ਜਿਹੜੀ ਮੌਨਸੂਨ ਪੌਣਾਂ ਨੇ ਉਹ ਪਿੱਛੇ ਹਟਣੀਆਂ ਸ਼ੁਰੂ ਹੋ ਜਾਣਗੀਆਂ। ਕਹਿਣ ਦਾ ਭਾਵ ਅਗਲੇ ਚੌਵੀ ਅੜਤਾਲੀ ਘੰਟਿਆਂ 'ਚ ਮੌਨਸੂਨ ਪੌਣਾਂ ਇਸ ਟਾਈਮ ਅੱਜ ਰਾਜਸਥਾਨ ਤੋਂ ਪਿੱਛੇ ਹਟਣੀਆਂ ਸ਼ੁਰੂ ਹੋ ਚੁੱਕੀਆਂ, ਗੁਜਰਾਤ ਦੇ ਪੱਛਮੀ ਖੇਤਰਾਂ ਤੋਂ ਵੀ ਮੌਨਸੂਨ ਪੌਣਾਂ ਪਿੱਛੇ ਹਟਣੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਪੰਜਾਬ ਚੋਂ ਜਾਂ ਹਰਿਆਣੇ ਦੇ ਕੁਝ ਖੇਤਰਾਂ ਤੋਂ ਅਗਲੇ ਚੌਵੀ ਅੜਤਾਲੀ ਘੰਟਿਆਂ ਦੌਰਾਨ ਮੌਨਸੂਨ ਪੌਣਾਂ ਕਾਫੀ ਪਿੱਛੇ ਹਟ ਸਕਦੀਆਂ ਨੇ। ਅੱਜ ਜੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਦੋ ਤਿੰਨ ਦਿਨਾਂ ਤੋਂ ਜਾਂ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਜਿਹੜਾ ਦਿਨ ਦਾ ਪਾਰਾ ਸੀਗਾ ਪੈਂਤੀ ਡਿਗਰੀ ਤੋਂ ਲੈ ਕੇ ਅਠੱਤੀ ਡਿਗਰੀ ਦੇ ਵਿਚਕਾਰ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਰਿਕਾਰਡ ਕੀਤਾ ਗਿਆ ਤੇ ਹੁੰਮਸ ਵਾਲੀ ਗਰਮੀ ਜਿਹੜੀ ਪੂਰੇ ਜ਼ੋਰਾਂ ਤੇ ਚੱਲ ਰਹੀ ਹੈਗੀ, ਕਿਉਂਕਿ ਟੈਂਪਰੇਚਰ ਭਾਵੇਂ ਪੈਂਤੀ ਅਠੱਤੀ ਡਿਗਰੀ ਹੈਗਾ, ਪਰ ਦਿਨ ਦੇ ਵਿੱਚ ਜਿਹੜੀ ਇੱਕ ਨਮੀ ਜਿਹੜੀ ਬਣੀ ਹੋਈ ਹੈਗੀ, ਮੋਇਸਚਰ ਜਿਹੜਾ ਇਕੱਠਾ ਹੋਇਆ ਹੋਇਆ ਹੈਗਾ, ਇਹ ਸਿਸਟਮ ਨੂੰ ਕੋਈ ਨਮੀ ਨੂੰ ਵਰਤਣ ਵਾਲਾ ਕੋਈ ਸਿਸਟਮ ਇਸ ਟਾਈਮ ਮੱਧ ਉਚਾਈ ਤੇ ਜਿਹੜਾ ਪੰਜ ਕਿਲੋਮੀਟਰ ਦੀ ਉਚਾਈ ਤੇ ਹਵਾ ਚੱਲਦੀ ਹੁੰਦੀ ਆ, ਕੋਈ ਵੀ ਐਕਟਿਵ ਸਿਸਟਮ ਨਹੀਂ ਹੈਗਾ ਵੀ ਇਹਦੇ ਨਾਲ ਕੋਈ ਬੱਦਲਵਾਈ ਬਣ ਸਕੇ। ਇਹ ਜਿਹੜੀ ਜ਼ਮੀਨੀ ਪੱਧਰ ਤੇ ਜਿਹੜੀ ਨਮੀ ਇਕੱਠੀ ਹੋਈ ਹੋਈ ਆ, ਇਹਦੇ ਨਾਲ ਹੀ ਜਿਹੜਾ ਹੁੰਮਸ ਵਾਲੀ ਵੱਟ ਵਾਲੀ ਗਰਮੀ ਜਿਹੜੀ ਕਾਫੀ ਇਲਾਕਿਆਂ ਵਿੱਚ ਬਣਦੀ ਦਿਖਾਈ ਦੇ ਰਹੀ ਹੈਗੀ। ਹੁੰਮਸ ਵਾਲੀ ਗਰਮੀ ਤੋਂ ਅਗਲੇ ਦੋ ਤਿੰਨ ਦਿਨਾਂ ਤੱਕ ਰਾਹਤ ਮਿਲਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਆ। ਇਹ ਜਿਹੜੀ ਹੁੰਮਸ ਵੱਟ ਵਾਲੀ ਗਰਮੀ ਹੈਗੀ ਜਿਹੜੀ ਪੀਕ ਤੇ ਚੱਲ ਰਹੀ ਹੈ, ਇਹ ਗਰਮੀ ਦਾ ਆਖਰੀ ਦੌਰ ਹੋ ਸਕਦਾ ਹੈਗਾ, ਕਿਉਂਕਿ ਉਸ ਤੋਂ ਬਾਅਦ ਪੱਚੀ ਤੋਂ ਥੋੜਾ ਜਿਹਾ ਪੁਰੇ ਦਾ ਵਹਾਅ ਜਿਹੜਾ ਪੰਜਾਬ ਦੇ ਵਿੱਚ ਮੁੜੂਗਾ, ਜਿਹਦੇ ਨਾਲ ਪੱਚੀ ਸਤੰਬਰ ਤੋਂ ਪੰਜਾਬ ਦੇ ਜਿਹੜੇ ਹਿਮਾਚਲ ਨਾਲ ਲੱਗਦੇ ਜ਼ਿਲ੍ਹੇ ਆ ਉਹਨਾਂ ਵਿੱਚ ਕਿਤੇ ਨਾ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਜ਼ਰੂਰ ਦੇਖਣ ਨੂੰ ਮਿਲਣਗੀਆਂ। ਪਰ ਛੱਬੀ, ਸਤਾਈ ਤੇ ਅਠਾਈ ਸਤੰਬਰ, ਛੱਬੀ ਤੋਂ ਲੈ ਕੇ ਅਠਾਈ ਸਤੰਬਰ ਦੇ ਵਿਚਕਾਰ ਇੱਕ ਪੱਛਮੀ ਸਿਸਟਮ ਆਉਂਦਾ ਦਿਖਾਈ ਦੇ ਰਿਹਾ ਹੈਗਾ, ਜਿਹੜਾ ਇਹ ਨਮੀ ਨੂੰ ਵਰਤੂਗਾ। ਜਿਹੜੀ ਹੁਣ ਹੁੰਮਸ ਵਾਲੀ ਗਰਮੀ ਬਣੀ ਪਈ ਹੈਗੀ, ਨਮੀ ਨਮੀ ਇਕੱਠੀ ਹੋਈ ਹੋਈ ਹੈ ਨਿਰੀ ਜ਼ਮੀਨੀ ਪੱਧਰ ਤੇ, ਨਮੀ ਕਾਰਨ ਹੀ ਜਿਹੜੀ ਮੁੜ ਕੇ ਪਸੀਨੇ ਵਾਲੀ ਗਰਮੀ ਹੈ ਜਿਹੜੀ ਆਪਾਂ ਨੂੰ ਜ਼ਿਆਦਾ ਆ ਰਹੀ ਹੈਗੀ। ਸੋ ਛੱਬੀ ਸਤੰਬਰ ਤੋਂ ਲੈ ਕੇ ਅਠਾਈ ਸਤੰਬਰ ਦੇ ਵਿਚਕਾਰ ਇੱਕ ਮੀਂਹ ਹਨੇਰੀ ਦਾ ਦੌਰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦਾ ਹੈਗਾ। ਵੈਸੇ ਤਾਂ ਛੱਬੀ ਸਤੰਬਰ ਨੂੰ ਵੀ ਸੰਭਾਵਨਾ ਰਹੂ, ਅਠਾਈ ਸਤਾਈ ਨੂੰ ਵੀ ਰਹੂ ਤੇ ਅਠਾਈ ਨੂੰ ਵੀ ਰਹੂਗੀ, ਪਰ ਇਹ ਤਿੰਨ ਦਿਨਾਂ ਦਾ ਐਸਟੀਮੇਟ ਹੋ ਗਿਆ ਵੀ ਤਿੰਨ ਦਿਨਾਂ 'ਚ ਮੀਂਹ ਹਨੇਰੀ ਦੇ ਚਾਂਸ ਹੈਗੇ ਆ। ਪਰ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਹਲਚਲ ਹੋ ਸਕਦੀ ਹੈ, ਜਿੱਦਾਂ ਲਹਿੰਦੇ ਵੱਲੋਂ ਜਿਹੜਾ ਮੀਂਹ ਹਨੇਰੀ ਦਾ ਦੌਰ ਹੋਊਗਾ, ਲਹਿੰਦੇ ਪੰਜਾਬ ਤੋਂ ਪਾਕਿਸਤਾਨ ਬਾਰਡਰ ਨੂੰ ਪਾਰ ਕਰਦੀ ਹੋਈ ਬੱਦਲਵਾਈ ਇੱਕ ਵਾਰੀ ਮੀਂਹ ਹਨੇਰੀ ਲੈ ਕੇ ਪੱਛੋਂ ਦੀ ਹਨੇਰੀ ਨਾਲ ਜਿਹੜੀ ਬੱਦਲਵਾਈ ਹੈਗੀ ਉਹ ਚੜ੍ਹਦੇ ਪੰਜਾਬ ਦੇ ਵਿੱਚ ਦਾਖਲ ਹੋ ਸਕਦੀ ਹੈਗੀ। ਖਾਸ ਕਰਕੇ ਜਿਹੜਾ ਮਾਹੌਲ ਹੈਗਾ ਛੱਬੀ ਤੋਂ ਅਠਾਈ ਵਿਚਕਾਰ, ਜਾਂ ਤਾਂ ਛੱਬੀ ਨੂੰ ਥੋੜੇ ਬਹੁਤ ਖੇਤਰਾਂ 'ਚ ਹਲਚਲ ਹੋਊਗੀ, ਪੱਕੀ ਸੰਭਾਵਨਾ ਹੈਗੀ ਹੈਗੀ, ਲਗਭਗ ਚਾਲੀ ਪੰਜਾਹ ਪਰਸੈਂਟ ਖੇਤਰਾਂ 'ਚ ਹਲਚਲ ਹੋ ਸਕਦੀ ਹੈ ਛੱਬੀ ਸਤੰਬਰ ਨੂੰ। ਤੇ ਸਤਾਈ ਤੇ ਅਠਾਈ ਨੂੰ ਪੰਜਾਬ ਦੇ ਕਈ ਇਲਾਕਿਆਂ ਵਿੱਚ ਇੱਕ ਦੋ ਵਾਰ ਮੀਂਹ, ਹਲਕੇ ਤੋਂ ਦਰਮਿਆਨੀ ਮੀਂਹ ਦੀ ਝੱਟ ਲੱਗ ਸਕਦੀ ਹੈ ਤੇ ਨਾਲ ਕਿਤੇ ਕਿਤੇ ਹਨੇਰੀ ਝੱਖੜ ਵੀ ਦੇਖਣ ਨੂੰ ਮਿਲ ਸਕਦਾ ਹੈਗਾ। ਖਾਸ ਕਰਕੇ ਮਾਝੇ ਤੇ ਦੁਆਬੇ ਵਿੱਚ ਕਿਤੇ ਕਿਤੇ ਦਰਮਿਆਨੇ ਮੀਂਹ ਨਾਲ ਕਿਤੇ ਕਿਤੇ ਭਾਰੀ ਮੀਂਹ ਦੀ ਵੀ ਝੱਟ ਲੱਗ ਸਕਦੀ ਹੈਗੀ। ਖਾਸ ਕਰਕੇ ਪੁਆਧ ਇਲਾਕੇ ਵਿੱਚ ਵੀ ਕਿਤੇ ਭਾਰੀ ਮੀਂਹ ਦੀ ਝੱਟ ਲੱਗ ਸਕਦੀ ਹੈ। ਵੈਸੇ ਮੀਂਹ ਮੋਸਟਲੀ ਹਲਕਾ ਦਰਮਿਆਨਾ ਹੋਊ ਜ਼ਿਆਦਾਤਰ ਇਲਾਕਿਆਂ ਵਿੱਚ, ਪਰ ਮਾਝੇ ਦੁਆਬੇ 'ਚ ਕਿਤੇ ਕਿਤੇ ਵਧੀਆ ਮੀਂਹ ਦੀ ਝੱਟ ਲੱਗ ਸਕਦੀ ਹੈਗੀ। ਖਾਸ ਕਰਕੇ ਪੂਰਬੀ ਮਾਲਵਾ ਜਿਹੜੇ ਬਰਨਾਲਾ, ਮਾਨਸਾ ਤੋਂ ਉੱਪਰਲੇ ਇਲਾਕੇ ਹੈਗੇ, ਸੰਗਰੂਰ, ਪਟਿਆਲਾ ਜਾਂ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ, ਰੋਪੜ ਏਰੀਆ ਹੋ ਗਿਆ, ਇਹਨਾਂ ਖੇਤਰਾਂ ਵਿੱਚ ਵੀ ਦਰਮਿਆਨੇ ਮੀਂਹ ਨਾਲ ਕਿਤੇ ਕਿਤੇ ਇੱਕ ਅੱਧੀ ਭਾਰੀ ਮੀਂਹ ਦੀ ਝੱਟ ਕਿਤੇ ਕਿਤੇ ਜਿਹੜੀ ਲੱਗ ਸਕਦੀ ਹੈ। ਵੈਸੇ ਪੱਛਮੀ ਖੇਤਰਾਂ 'ਚ ਮੀਂਹ ਦੀ ਤੀਬਰਤਾ ਜਿਹੜੀ ਟੁੱਟਵੀਂ ਹੋਊਗੀ ਤੇ ਮੀਂਹ ਆ ਜਿਹੜਾ ਹਲਕਾ ਦਰਮਿਆਨਾ ਹੋਊਗਾ ਮੋਸਟਲੀ। ਸੋ ਕੁੱਲ ਮਿਲਾ ਕੇ ਕਿਹਾ ਜਾਵੇ ਤਾਂ ਮੌਨਸੂਨ ਪੌਣਾਂ ਜਿਹੜੀਆਂ ਹੁਣ ਪਿੱਛੇ ਹਟਣੀਆਂ ਸ਼ੁਰੂ ਹੋ ਜਾਣੀਆਂ ਨੇ, ਪਰ ਬਾਵਜੂਦ ਇਸ ਦੇ ਮੁੜਦੀਆਂ ਮੌਨਸੂਨੀ ਪੌਣਾਂ ਜਿਹੜੀਆਂ ਇੱਕ ਵਾਰੀ ਜਾਂਦੀਆਂ ਜਾਂਦੀਆਂ ਮੀਂਹ ਹਨੇਰੀ ਝੱਖੜ ਨੂੰ ਅੰਜਾਮ ਦੇ ਕੇ ਜਾਣਗੀਆਂ। ਖਾਸ ਕਰਕੇ ਛੱਬੀ ਸਤੰਬਰ ਤੋਂ ਲੈ ਕੇ ਅਠਾਈ ਸਤੰਬਰ ਦੇ ਵਿਚਕਾਰ ਪੰਜਾਬ ਸਮੇਤ ਹਰਿਆਣਾ ਦੇ ਕਈ ਇਲਾਕਿਆਂ ਵਿੱਚ, ਹਿਮਾਚਲ ਦੇ ਕਈ ਇਲਾਕਿਆਂ ਵਿੱਚ ਤੇ ਉੱਤਰੀ ਰਾਜਸਥਾਨ ਦੇ ਕਈ ਇਲਾਕਿਆਂ ਵਿੱਚ ਇੱਕ ਅੱਧਾ ਮੀਂਹ ਹਨੇਰੀ ਝੱਖੜ ਦਾ ਦੌਰ ਆ ਜਿਹੜਾ ਦੇਖਣ ਨੂੰ ਮਿਲ ਸਕਦਾਗਾ। ਅੱਸੂ ਦਾ ਮਹੀਨਾ ਚੱਲ ਰਿਹਾ ਹੈਗਾ, ਆਪਣੇ ਬਜ਼ੁਰਗ ਦੱਸਦੇ ਹੁੰਦੇ ਆ ਵੀ ਅੱਸੂ ਮਹੀਨੇ ਇੱਕ ਅੱਧਾ ਇਦਾਂ ਦਾ ਦੌਰ ਆਉਂਦਾ ਹੁੰਦਾ ਜਿਹਨੂੰ ਆਪਾਂ ਅੱਸੂ ਬਲੀਆ ਵੀ ਕਹਿ ਦਿੰਦੇ ਆ। ਕੁਝ ਕੁ ਇਲਾਕਿਆਂ ਵਿੱਚ, ਹਰ ਇੱਕ ਇਲਾਕੇ ਦੀ ਭਾਸ਼ਾ ਅਲੱਗ-ਅਲੱਗ ਹੈਗੀ, ਕੁਝ ਪੰਜਾਬ ਦੇ ਕੁਝ ਕੁ ਇਲਾਕਿਆਂ 'ਚ ਅੱਸੂ ਬਲੀਆ ਕਹਿ ਦਿੰਦੇ ਆ, ਕੁਝ ਕੁ ਇਲਾਕਿਆਂ 'ਚ ਟਾਂਡੇ ਭੰਨ ਮੀਂਹ ਕਹਿ ਦਿੰਦੇ ਆ, ਇਦਾਂ ਜਿਹੜਾ ਫਸਲਾਂ ਨੂੰ ਕਾਫੀ ਨੁਕਸਾਨ ਕਰਦਾ ਹੁੰਦਾ ਗਾ। ਸੋ ਜਿਹੜਾ ਆਉਣ ਵਾਲਾ ਪੱਛਮੀ ਸਿਸਟਮ ਆ, ਇਹਦੇ ਕਾਰਨ ਕਿਸਾਨੀ ਪੱਖ ਤੋਂ ਵੇਖਿਆ ਜਾਵੇ ਜਾਵੇ ਤਾਂ ਥੋੜਾ ਬਹੁਤ ਚਿੰਤਾਜਨਕ ਜ਼ਰੂਰ ਰਹਿ ਸਕਦਾ, ਕਿਉਂਕਿ ਇਹਦੇ ਵਿੱਚ ਜਿਹੜੀ ਹਵਾ ਦੀ ਰਫ਼ਤਾਰ ਆ ਕੁਝ ਕੁ ਇਲਾਕਿਆਂ ਵਿੱਚ ਕਾਫੀ ਤੇਜ਼ ਚੱਲ ਸਕਦੀ ਹੈ ਕਿ ਤੇਜ਼ ਝੱਖੜ ਕਿਤੇ ਕਿਤੇ ਦੇਖਣ ਨੂੰ ਮਿਲ ਸਕਦਾ। ਵੈਸੇ ਤਾਂ ਬਹੁਤੇ ਇਲਾਕਿਆਂ ਵਿੱਚੋਂ ਗੁਜ਼ਰੂਗਾ, ਜਿਹੜਾ ਠੰਡੀ ਹਨੇਰੀ ਹੋਊਗੀ ਕਾਫੀ ਇਲਾਕਿਆਂ ਵਿੱਚੋਂ ਗੁਜ਼ਰੂਗੀ, ਪਰ ਫਿਰ ਵੀ ਕਿਤੇ ਕਿਤੇ ਜਿਹੜਾ ਝੱਖੜ, ਜਿੱਥੇ ਮੀਂਹ ਨਾਲ ਤੇਜ਼ ਹਵਾ ਚੱਲੂਗੀ, ਝੱਖੜ ਹੋਊਗਾ, ਉੱਥੇ ਜਿਹੜਾ ਫਸਲਾਂ ਵੀ ਫਸਲਾਂ ਦਾ ਥੋੜਾ ਨੁਕਸਾਨ ਹੋਣ ਦੀ ਆਸ਼ੰਕਾ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈਗੀ। ਬਾਕੀ ਦਿਨ ਬਾ ਦਿਨ ਸਿਸਟਮ ਦੇ ਵਿੱਚ ਚੇਂਜ ਜ਼ਰੂਰ ਆਉਂਦਾ ਰਹਿੰਦਾ ਹੈਗਾ, ਉਹਦੇ ਬਾਬਤ ਆਪਾਂ ਤੁਹਾਡੇ ਨਾਲ ਲਿਖਤੀ ਪੋਸਟਾਂ ਜਾਂ ਅੱਗੇ ਆਉਂਦੇ ਦਿਨਾਂ ਵਿੱਚ ਲਗਾਤਾਰ ਅਪਡੇਟ ਕਰਦੇ ਰਹਾਂਗੇ।
ਸੋ ਮੋਟੀ ਜਿਹੀ ਗੱਲ ਇਹ ਹੈਗੀ, ਅਗਲੇ ਦੋ ਤਿੰਨ ਦਿਨਾਂ ਦੌਰਾਨ ਗਰਮੀ ਦਾ, ਹੁੰਮਸ ਦਾ ਆਖਰੀ ਦੌਰ ਹੋ ਸਕਦਾਗਾ। ਇਹ ਜਿਹੜੀ ਹੁੰਮਸ ਵਾਲੀ ਗਰਮੀ, ਤਕੜੀ ਗਰਮੀ ਹੈ ਜਿਹੜੀ ਹੁੰਮਸ ਵੱਟ ਵਾਲੀ, ਇਹ ਆਖਰੀ ਦੌਰ ਹੋ ਸਕਦਾ। ਉਸ ਤੋਂ ਬਾਅਦ ਛੱਬੀ, ਸਤਾਈ, ਅਠਾਈ ਨੂੰ ਪੱਛਮੀ ਸਿਸਟਮ ਮੀਂਹ ਹਨੇਰੀ ਨਾਲ ਗਰਮੀ ਤੋਂ ਤਾਂ ਰਾਹਤ ਦੇਊਗਾ, ਪਰ ਕਿਸਾਨੀ ਪੱਖ ਤੋਂ ਥੋੜਾ ਮੌਸਮ ਆ ਜਿਹੜਾ ਮੀਂਹ ਹਨੇਰੀ ਨਾਲ ਚਿੰਤਾਜਨਕ ਰਹਿ ਸਕਦਾਗਾ। ਪਰ ਜਿਹੜੀ ਗਰਮੀ ਦਾ ਦੌਰ ਆ, ਇਹ ਆਖਰੀ ਦੌਰ ਹੋ ਸਕਦਾਗਾ। ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਕਈ ਖੇਤਰਾਂ ਦੇ ਵਿੱਚ, ਪੰਜਾਬ ਦੇ ਕਈ ਖੇਤਰਾਂ ਦੇ ਵਿੱਚ, ਖਾਸ ਕਰਕੇ ਮਾਝੇ ਦੁਆਬੇ ਦੇ ਵਿੱਚ ਛੱਬੀ ਤੋਂ ਲੈ ਕੇ ਅਠਾਈ ਸਤੰਬਰ ਦੇ ਵਿਚਕਾਰ ਕਈ ਇਲਾਕਿਆਂ ਵਿੱਚ ਇੱਕ ਦੋ ਵਾਰ ਵੱਡੇ ਪੱਧਰ ਤੇ ਮੀਂਹ ਹਨੇਰੀ ਦਾ ਦੌਰ ਜਿਹੜਾ ਦੇਖਣ ਨੂੰ ਮਿਲ ਸਕਦਾਗਾ। ਸੋ ਇੰਨੀ ਕੁ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਧੰਨਵਾਦ ਜੀ। ਬਾਕੀ ਜੋ ਵੀ ਕੋਈ ਰਾਏ ਦੇਣਾ ਚਾਹੁੰਦੇ ਹੋ, ਕਮੈਂਟ ਕਰਕੇ ਦੂਰ ਜ਼ਰੂਰ ਦੱਸ ਸਕਦੇ ਹੋਗੇ। ਸੋ ਜੁੜੇ ਰਹਿਣ ਲਈ ਧੰਨਵਾਦ ਜੀ।